ਇਹ ਪਹਿਲਾਂ ਵਾਲੇ ਜ਼ਮਾਨੇ ਦੀ ਨੂਣਦਾਨੀ ਆ।
ਬਿਲਕੁਲ ਸਟੀਲ 'ਤੇ ਤਿਆਰ ਹੁੰਦੀ ਹੈ ਆਪਾਂ।
ਅੱਛਾ, ਇਹ ਫੁੱਲ ਸਟੀਲ ਦੀ ਹੈ?
ਹਾਂਜੀ, ਫੁੱਲ ਸਟੀਲ ਦੀ ਹੈ।
ਕਿੰਨੀ ਸਫਾਈ 'ਚ ਬਣਾਇਆ ਹੋਇਆ। ਸਤਿ ਸ਼੍ਰੀ ਅਕਾਲ ਜੀ, ਪਿੰਡ ਭਾਗੀ ਬਾਂਦਰ ਖੜੇ ਆ, ਜ਼ਿਲ੍ਹਾ ਬਠਿੰਡਾ, ਤੇ ਇੱਥੇ ਭਰਾ ਨੇ ਨਾ ਅੰਟੀਕ ਸਮਾਨ ਦੀ ਦੁਕਾਨ ਕੀਤੀ ਹੈ। ਥੋੜਾ ਜਿਹਾ ਨੇੜੇ ਲਿਆਓ ਕੈਮਰਾ। ਤੇ ਬਾਈ ਨੇ ਅੰਟੀਕ ਸਮਾਨ ਦੀ ਦੁਕਾਨ ਕੀਤੀ ਹੈ। ਜਿਹੜਾ ਸਮਾਨ ਅੱਜ ਤੋਂ ਪੁਰਾਣੇ ਪੰਜਾਬ 'ਚ ਕਹਿ ਸਕਦੇ 30-40 ਸਾਲ ਪਹਿਲਾਂ ਚੱਲਦਾ ਹੁੰਦਾ ਸੀਗਾ, ਟ੍ਰੈਂਡਿੰਗ 'ਚ ਸੀਗਾ, ਤੇ ਉਹ ਬਾਈ ਨੇ ਬਣਾਉਣਾ ਸ਼ੁਰੂ ਕੀਤਾ ਗਾ ਤੇ ਬਹੁਤ ਹੀ ਸੋਹਣਾ ਕੰਮ ਆ ਬਾਈ ਦਾ। ਤੇ ਬਾਈ ਜੀ, ਕੀ ਹਾਲ ਚਾਲ ਹੈ ਜੀ?
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਜੀ, ਆਪਣਾ ਨਾਮ ਦੱਸੋ ਸਾਰਿਆਂ ਤੋਂ ਪਹਿਲਾਂ।
ਬਾਈ ਜੀ, ਮੇਰਾ ਨਾਮ ਬੂਟਾ ਸਿੰਘ ਹੈ ਬਾਈ ਜੀ।
ਬੂਟਾ ਸਿੰਘ।
ਹਾਂਜੀ।
ਤੇ ਬਾਈ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਕੰਮ ਕਰਦੇ ਕਰਦੇ?
ਕੰਮ ਕਰਦੇ ਨੂੰ ਕਾਫੀ ਸਮਾਂ ਹੋ ਗਿਆ ਜੀ।
ਅੱਛਾ,
ਇੱਥੇ ਪਹਿਲਾਂ ਬਠਿੰਡੇ ਕਰਦੇ ਸੀਗੇ, ਹੁਣ ਮਤਲਬ ਆਪਦੇ ਪਿੰਡ 'ਚ ਹੀ ਕੀਤਾ।
ਹੁਣ ਪਿੰਡ 'ਚ ਸ਼ੁਰੂ ਕੀਤਾ, ਨੇੜੇ ਆ ਗਏ ਹੁਣ।
ਹਾਂਜੀ, ਨੇੜੇ ਆ ਗਏ ਜੀ।
ਆਪਾਂ ਕਿਹੜਾ ਕਿਹੜਾ ਸਮਾਨ ਆਪਣੇ ਕੋਲ ਮਿਲ ਜਾਂਦਾ ਜੀ?
ਬਾਈ ਜੀ, ਆਪਣੇ ਕੋਲ ਜਿੱਦਾਂ ਕਿ ਆਹ ਸਫਾ ਜੰਗ ਹੋ ਗਿਆ, ਮੰਨ ਲਓ ਇਹ ਚੀਜ਼ਾਂ ਪੁਰਾਤਨ ਹੋ ਜਾਂਦੀਆਂ।
ਠੀਕ ਹੈ। ਕੀ ਕਹਿੰਦੇ ਆ ਬਾਈ ਇਹਨੂੰ?
ਮੰਨ ਲਓ ਇਹਨੂੰ ਸਫਾ ਜੰਗਿਆ ਗੁਰਸ਼ਾਸਤਰ ਹੈ ਇਹ। ਮੰਨ ਲਓ ਗੁਰੂ, ਹਾਂ, ਸਿੰਘਾਂ ਗੁਰੂ ਸਿੰਘਾਂ ਵੇਲੇ ਚੱਲਦੇ ਆਏ ਆ ਉਹ ਸ਼ਾਸਤਰ, ਮਤਲਬ ਗੁਰੂ ਸ਼ਾਸਤਰ ਚ ਆ ਜਾਂਦੀ ਹੈ ਇਹ ਚੀਜ਼।
ਅੱਛਾ, ਜਿਹੜੇ ਆਪਣੇ ਗੁਰੂਆਂ ਕੋਲੇ ਹੁੰਦੇ ਸੀ। ਠੀਕ ਹੈ ਜੀ, ਠੀਕ ਹੈ ਸਰ।
ਹਾਂ, ਇਸ ਤੋਂ ਬਾਅਦ ਆਪਾਂ ਮਤਲਬ ਖੁੰਡੇ ਵਗੈਰਾ, ਘੋੜੇ ਵਾਲੀਆਂ ਸੋਟੀਆਂ ਹੋ ਗਈਆਂ, ਅੰਟੀਕ ਚੀਜ਼ਾਂ ਹੋ ਗਈਆਂ, ਮੰਨ ਲਓ ਜਿੱਦਾਂ ਕਿ ਘਰਾਂ 'ਚ ਰੱਖਣ ਵਾਲੀਆਂ, ਜਿਵੇਂ ਨੂਨਦਾਨੀਆਂ ਵੀ ਹੋ ਜਾਂਦੀਆਂ, ਫਲਾਵਰ ਹੋ ਗਏ।
ਅੱਛਾ, ਠੀਕ ਹੈ। ਤੇ ਸਮਾਨ ਸਾਰਾ ਲੱਕੜ ਦੀ ਹੈ ਬਾਈ?
ਹਾਂਜੀ, ਸਮਾਨ ਸਾਰਾ ਆਪਣੇ ਕੋਲ ਲੱਕੜ ਦਾ ਹੀ ਹੈ।
ਤੇ ਦੇਖੋ ਦੋਸਤੋ, ਜਿਵੇਂ ਯਾਰ ਪਹਿਲਾਂ ਨਾ ਪੁਰਾਣੇ ਜ਼ਮਾਨੇ ਚੱਲਦਾ ਹੁੰਦਾ ਸੀ ਤੇ ਪਹਿਲਾਂ ਨੂਣਦਾਨੀ ਸੀਗੀ, ਇਹ ਪਹਿਲਾਂ ਵਾਲੇ ਜ਼ਮਾਨੇ ਦੀ ਨੂਣਦਾਨੀ ਆ। ਹੁਣ ਤਾਂ ਮਾਡਰਨ ਜ਼ਮਾਨਾ ਆ ਗਿਆ ਤੇ ਪਹਿਲਾਂ ਆਹ ਨੂਣਦਾਨੀਆਂ ਚੱਲਦੀਆਂ ਹੁੰਦੀਆਂ ਸੀਗੀਆਂ, ਤੇ ਇਹਨੂੰ ਦੇਖ ਕੇ ਪੁਰਾਣਾ ਸਮਾਂ ਵੀ ਚੇਤੇ ਆਉਂਦਾ, ਕਿਉਂ ਬਾਈ ਜੀ?
ਹਾਂਜੀ ਬਾਈ ਜੀ।
ਤੇ ਖੁੰਡੇ ਬਾਈ, ਫਿਰ ਖੁੰਡਾ ਦਿਖਾਓ ਆਪਣੇ ਕੋਲੇ ਕਿਹੜੀ।
ਹਾਂਜੀ ਬਾਈ ਜੀ। ਖੁੰਡਾ ਦੇਖੋ ਬਾਈ ਜੀ, ਆਪਾਂ ਬਿਲਕੁਲ ਵਧੀਆ ਬਾਂਸ ਤਿਆਰ ਕੀਤਾ ਹੋਇਆ।
ਠੀਕ ਹੈ।
ਠੀਕ ਹੈ, ਇਹਦੀ ਫਿਨਿਸ਼ਿੰਗ ਦੇਖੋ ਜੀ।
ਤੇ ਪੂਰੀ ਸਫਾਈ ਦਾ ਕੰਮ ਕਰਿਆ ਹੋਇਆ, ਕੋਕੇ ਕੁੱਕੇ ਲਾ ਕੇ ਹਨਾ, ਤੇ ਪੂਰਾ ਵਧੀਆ ਕੰਮ ਕਰਿਆ ਹੋਇਆ। ਇਹ ਬਾਈ ਫਿਰ ਤੁਸੀਂ ਪਿੱਤਲ ਲਾਉਣੇ ਪਿਓਰ?
ਹਾਂਜੀ, ਇਹ ਪਿਓਰ ਪਿੱਤਲ ਲੱਗਿਆ ਹੁੰਦਾ ਬਾਈ ਜੀ, ਮੋਟਾ ਪਿੱਤਲ ਕੋਕਾ ਲੱਗਿਆ ਹੁੰਦਾ।
ਅੱਛਾ ਅੱਛਾ,
ਸਾਰੀ ਕੱਲੀ ਕੱਲੀ ਚੀਜ਼ ਆਪਾਂ ਆਪ ਤਿਆਰ ਕਰਦੇ ਹਾਂ ਬਾਈ ਜੀ। ਬਾਕੀ ਇਹਦੇ 'ਚ ਜਿਹੜੀ ਘੋਪ ਹੁੰਦੀ ਹੈ ਥੱਲੇ ਵਾਲੀ, ਆਹ ਦੇਖੋ ਬਿਲਕੁਲ ਸਟੀਲ 'ਤੇ ਤਿਆਰ ਹੁੰਦੀ ਹੈ ਆਪਾਂ।
ਹਾਂ। ਅੱਛਾ, ਇਹ ਫੁੱਲ ਸਟੀਲ ਦੀ ਹੈ?
ਹਾਂਜੀ, ਫੁੱਲ ਸਟੀਲ ਦੀ ਹੈ। ਬਾਕੀ ਇਹ 'ਚ ਡਿਜ਼ਾਈਨਿੰਗ ਹੋਊਗੀ, ਐਕਸਟਰਾ ਤੋਂ ਡਿਜ਼ਾਈਨਿੰਗ ਹੁੰਦੀ ਹੈ।
ਓਕੇ।
ਦੂਜਾ ਨੰਬਰ ਜਿਹੜਾ ਆਪਣੇ ਕੋਲ ਟਾਹਲੀ 'ਚ ਖੁੰਡਾ ਆ ਜਾਂਦਾ ਹੈ, ਟਾਹਲੀ ਦੀ ਆ ਮੱਛੀ ਦਿਖਾਓ ਤੁਸੀਂ, ਬਿਲਕੁਲ ਤੁਹਾਨੂੰ ਸੇਮ ਮੱਛੀ ਵਰਗੀ ਹੀ ਲੱਗੂਗੀ ਇਹ, ਕਿਉਂਕਿ ਆਪਣੀ ਨਵੀਂ ਤਕਨੀਕ ਹੈਗੀ ਜਿਹੜੀ ਇਹ, ਮਤਲਬ ਬਹੁਤ ਵਧੀਆ ਬੰਦ ਮਾਰੇ ਹੋਣਗੇ।
ਹੂੰ। ਅੱਛਾ, ਠੀਕ ਹੈ। ਹੂੰ। ਅੱਛਾ, ਇਹ ਟਾਹਲੀ ਦਾ ਆ ਗਿਆ ਬਾਈ, ਤੇ ਇਹ ਕਿਹੜੇ, ਇਹ ਬਾਂਸ ਦਾ ਆ ਗਿਆ ਹਨਾ?
ਹਾਂ, ਇਹ ਟਾਹਲੀ ਦਾ ਖੁੰਡਾ ਆ ਗਿਆ ਵੀਰੇ, ਇਹ ਬਾਂਸ 'ਚ ਆ ਗਿਆ ਜੀ।
ਤੇ ਜਿਹਦੇ ਪੈ ਗਿਆ ਬਾਈ ਫਿਰ ਉਹ ਤਾਂ ਤੁਹਾਨੂੰ ਯਾਦ ਕਰੂਗਾ।
ਮੈਂ ਕਹਿੰਦਾ ਬਿਲਕੁਲ ਜੀ, ਉਹ ਵੈਸੇ ਵੀ ਯਾਦ ਕਰੂਗਾ ਜੀ ਉਹ ਲੈ ਜਾ ਕੇ ਉਹ।
ਅੱਛਾ, ਜਿਹਦੇ ਵੱਜ ਗਿਆ ਹੈ।
ਹਾਂ, ਇਹ ਹਾਂ, ਹਾਂਜੀ, ਹਾਂ, ਕੱਢ ਦੂ ਤੇਰੀਆਂ ਰੜਕਾਂ।
ਪਹਿਲਾ ਗਾਣਾ ਵੀ ਬੜਾ ਮਸ਼ਹੂਰ ਸੀਗਾ ਵੀ ਬਾਪੂ ਦਾ ਖੁੰਡਾ ਕੱਢ ਦੂ ਤੇਰੀਆਂ ਰੜਕਾਂ ਹਨਾ, ਤੇ ਉਹ ਮਸ਼ਹੂਰ ਸੀਗਾ।
ਹਾਂਜੀ ਮਹਾਰਾਜ, ਬਿਲਕੁਲ।
ਹੁਣ ਉਹੀ ਟਾਈਮ ਬਾਈ ਨੇ ਦੁਬਾਰੇ ਵਾਪਸ ਉਹੀ ਸਮਾਨ ਲਿਆਂਦਾ ਹੈਗਾ।
ਹਾਂਜੀ,
ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਕਰ ਦਿਓ, ਆਪਣਾ ਪੰਜਾਬੀ ਭਰਾ ਹੈਗਾ ਹਨਾ, ਆਪਣਿਆਂ ਨੂੰ ਸਪੋਰਟ ਕਰੀਏ। ਆਪਾਂ ਕੀ ਕਰਦੇ ਆ, ਪਹਿਲਾਂ ਆਪਦਿਆਂ ਨੂੰ ਸਪੋਰਟ ਨਹੀਂ ਕਰਦੇ, ਫਿਰ ਕਹਿ ਦਿੰਦੇ ਆ ਸਾਡੇ ਤੇ ਫਲਾਨਾ ਰਾਜ ਕਰੀ ਜਾਂਦਾ, ਬਾਹਰੋਂ ਆ ਕੇ ਫਲਾਨਿਆਂ ਨੇ ਪੰਜਾਬ ਦੱਬ ਲਿਆ, ਧਮਕਿਆਂ ਨੇ ਪੰਜਾਬ ਦੱਬ ਲਿਆ, ਕਿਉਂ ਜੀ?
ਨਾ ਨਾ, ਬਿਲਕੁਲ ਜੀ, ਬਿਲਕੁਲ। ਹਾਂਜੀ ਬਾਈ ਜੀ, ਹਾਂਜੀ।
ਤੇ ਸਰ ਹੋਰ ਦਿਖਾਓ ਜੀ ਆਪਾਂ ਨੂੰ ਕੁਛ ਫਿਰ।
ਹੋਰ ਬਾਈ ਜੀ ਆਪਣੇ ਕੋਲ ਮੰਨ ਲਓ,
ਤੁਸੀਂ ਜਿਵੇਂ ਕਹਿੰਦੇ ਸੀ ਵੀ ਘੋੜਿਆਂ ਨਾਲ ਰਿਲੇਟਡ ਕੀ ਸਮਾਨ ਸੀ ਆਪਣੇ?
ਹਾਂ ਬਾਕੀ ਉਹ ਬਾਈ ਸੋਟੀਆਂ ਬਣਾਉਂਦੇ ਘੋੜੇ ਵਾਲੀਆਂ ਵਾਕ ਵਾਸਤੇ, ਮਤਲਬ ਆਹ ਦੇਖੋ,
ਅੱਛਾ ਅੱਛਾ, ਓਕੇ, ਠੀਕ ਹੈ।
ਦੇਖੋ।
ਆਹ ਦੇਖੋ ਯਾਰ ਕਿੰਨੀ ਘੈਂਟ ਚੀਜ਼ ਆ ਵੀ ਊਂ ਤੋਰਾ ਫੇਰਾ ਕਰਨ ਨੂੰ ਹਨਾ।
ਹਾਂਜੀ, ਤੋਰਾ ਫੇਰਾ ਸ਼ੌਂਕੀਆ ਤੌਰ ਤੇ ਬਹੁਤ ਸਿੰਘ ਲੈ ਕੇ ਜਾਂਦੇ ਸਾਡੇ ਕੋਲ।
ਹਾਂ, ਲੈ ਕੇ ਜਾਂਦੇ ਜਮਾ ਸ਼ੌਂਕੀਆ ਚੀਜ਼ ਆ ਯਾਰ, ਕਿੱਡੀ ਘੈਂਟ ਗੱਲਬਾਤ ਹੈ।
ਹਾਂਜੀ ਬਿਲਕੁਲ ਜੀ।
ਆਹ ਘੋੜੇ ਦਾ ਮੂੰਹ ਬਣਾਇਆ ਹੋਇਆ, ਨੇੜੇ ਕਰਕੇ ਦਿਖਾ ਦਿਓ ਕਿੰਨੀ ਸਫਾਈ ਚ ਬਣਾਇਆ ਹੋਇਆ।
ਆਹ ਦੇਖੋ ਜੀ ਇੱਧਰ, ਬਿਲਕੁਲ ਜੀ।
ਆਹ ਦੇਖੋ, ਇਹਦੇ ਤਾਂ ਚਲੋ ਲੈਮੀਨੇਸ਼ਨ ਸੀਗਾ, ਆਹ ਦੇਖੋ ਕਿੰਨੀ ਸਫਾਈ ਚ ਬਣਾਇਆ ਹੋਇਆ, ਜਮਾ ਰੀਜਨਲ ਐ ਘੋੜੇ ਦਾ ਮੂੰਹ ਲੱਗਦਾਗਾ। ਤੇ ਇਹ ਸ਼ੌਂਕੀਆ ਗਾ।
ਬਾਕੀ ਇਸ 'ਚ ਡਿਜ਼ਾਈਨ ਕਾਫੀ ਆ ਜਾਂਦੇ ਜੀ ਇਹ 'ਚ, ਬਹੁਤ ਰੱਸਾ ਡਿਜ਼ਾਈਨ ਆ ਗਿਆ, ਬੰਦ ਡਿਜ਼ਾਈਨ ਆ ਗਿਆ, ਕਾਫੀ ਡਿਜ਼ਾਈਨ ਆ ਜਾਂਦੇ ਆ ਇਸ 'ਚ, ਤਿੰਨ ਚਾਰ ਮਾਡਲ ਹੈ।
ਅੱਛਾ, ਠੀਕ ਹੈ ਜੀ। ਹਾਂ, ਤੇ ਬਈ ਜਿਵੇਂ ਆਪਣੇ ਭਰਾ ਦੇਖ ਰਹੇ ਆ, ਦੂਰੋਂ ਨੇੜੋਂ ਵੀ ਹੁੰਦੇ ਆ, ਤੇ ਜੇ ਕੋਈ ਫੋਨ ਕਰੇ ਤੁਹਾਨੂੰ ਆਨਲਾਈਨ ਪਹੁੰਚਾ ਦੋਗੇ?
ਹਾਂਜੀ ਬਾਈ ਜੀ। ਹਾਂਜੀ ਜ਼ਰੂਰ ਜੀ, ਆਨਲਾਈਨ ਪਹੁੰਚਾ ਦਾਂਗੇ।
ਤੇ ਦੋਸਤੋ
ਬਾਕੀ ਆਪਾਂ ਬਾਈ ਜੀ ਆਰਡਰ 'ਤੇ ਵੀ ਕੰਮ ਕਰ ਦਿੰਦੇ ਹਾਂ, ਜੇ ਕੋਈ ਬੰਦਾ ਬਾਹਰੋਂ ਫੋਨ ਕਰਦਾ ਹੈ ਤੇ ਆਪਾਂ ਨੂੰ ਮੰਨ ਲਓ ਹਾਫ ਪੇਮੈਂਟ ਪਾ ਕੇ ਆਰਡਰ 'ਤੇ ਕੰਮ ਕਰਵਾ ਸਕਦਾ, ਕੋਈ ਚੱਕਰ ਨਹੀਂ।
ਠੀਕ ਹੈ। ਅੱਛਾ, ਤੇ ਅੱਧੀ ਪੇਮੈਂਟ ਤੁਸੀਂ ਪਹਿਲਾਂ ਮਤਲਬ ਪਾ ਸਕਦੇ ਹੋ ਦੋਸਤੋ। ਕਈ ਵਾਰੀ ਆਇਆ ਹੁੰਦਾ ਯਾਰ, ਅੱਧੀ ਪੇਮੈਂਟ ਵੀ ਬਾਈ ਨੇ ਤਾਂ ਰੱਖੀ ਹੈ, ਪਤਾ ਕੀ ਹੁੰਦਾ, ਕਈ ਵਾਰੀ ਬੰਦਾ ਆਰਡਰ ਕਰਵਾ ਕੇ ਬਾਅਦ ਚ ਲੈ ਕੇ ਨਹੀਂ ਜਾਂਦੇ,
ਹਾਂਜੀ, ਬਾਕੀ ਐਂ ਹੁੰਦਾ ਬਾਈ ਜੀ, ਆਪ ਨੂੰ ਵੀ ਫਿਕਰ ਜਿਹਾ ਹੋ ਜਾਂਦਾ ਕੰਮ ਦਾ ਵੀ ਕੰਮ ਦੇਣਾ ਹੈਗਾ ਹਨਾ, ਤੇ ਉਹ ਜ਼ਰੂਰੀ ਜਿਹਾ ਹੋ ਜਾਂਦਾ ਸੀ।
ਫਿਕਰ ਜਿਹਾ ਹੋ ਜਾਂਦਾ ਦੇਣਾਗਾ। ਹਾਂ, ਐਂ ਹੋ ਜਾਂਦੀ ਹੈ ਗੱਲ। ਹਾਂ, ਤੇ ਬਾਈ ਬਹੁਤ ਸੋਹਣਾ ਕੰਮ ਆ ਯਾਰ ਤੁਹਾਡਾ, ਜਮਾ ਰੂਹ ਖੁਸ਼ ਹੋ ਗਈ ਦੇਖ ਕੇ ਹਨਾ। ਤੇ ਦੋਸਤੋ ਤੁਸੀਂ ਜਰੂਰ ਵਿਜ਼ਿਟ ਕਰਿਓ, ਪਿੰਡ ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ, ਤੇ ਤਲਵੰਡੀ ਸਾਬੋ ਰੋਡ ਤੇ ਬਾਈ ਦੀ ਦੁਕਾਨ ਆ ਹਨਾ।
ਹਾਂਜੀ ਬਾਈ ਜੀ।
ਤੇ ਬਾਈ ਨੰਬਰ ਬੋਲ ਦਿਓ ਆਪਣਾ।
ਹਾਂਜੀ ਬਾਈ ਜੀ, ਨੰਬਰ ਸੁਣ ਲਓ ਜੀ, 7087203772 ਇੱਕ ਨੰਬਰ ਹੈ, ਇੱਕ ਹੈ 98761 59821, ਇਹ ਦੋਨੇ ਨੰਬਰ ਮੇਰੀ ਹੈ।
ਤੇ ਹਾਂਜੀ, ਨੰਬਰ ਆਪਾਂ ਸਕਰੀਨ ਦੇ ਉੱਤੇ ਦਿੱਤੇ ਹੋਏ ਆ ਦੋਸਤੋ, ਉੱਥੋਂ ਕਨੈਕਟ ਕਰਕੇ ਤੁਸੀਂ ਆ ਸਕਦੇ ਹੋ ਤੇ ਬਾਈ ਹੋਰਾਂ ਕੋਲੇ ਵਿਜ਼ਿਟ ਕਰ ਸਕਦੇ ਹੋ।
ਹਾਂਜੀ,
ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਲਈ, ਧੰਨਵਾਦ।
thank you.